ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੌਣ ਮਾਰੇਗਾ ਜਿਮਨੀ ਚੋਣ ਦੇ ਵਿੱਚ ਬਾਜੀ? ਕਿਸ ਦੇ ਸਿਰ ਉੱਤੇ ਸਜੇਗਾ ਸਿਹਰਾ ਜਿੱਤ ਦਾ 23 ਜੂਨ ਨੂੰ? ਕਿਉਂਕਿ 19 ਜੂਨ ਨੂੰ ਜਿਮਨੀ ਚੋਣ ਦੀ VOTING ਹੋ ਰਹੀ ਹੈ। ਇਸ ਤੋਂ ਪਹਿਲਾਂ ਬਚਦੇ ਦਿਨਾਂ ਦੇ ਵਿੱਚ ਹਰ ਪਾਰਟੀ ਵੱਲੋਂ ਪੂਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ। ਸਾਰੀ ਸ਼ਕਤੀ, ਸਾਰੀ ਐਨਰਜੀ ਅਤੇ ਸ਼ਕਤੀ ਦਾ ਪ੍ਰਦਰਸ਼ਨ ਬਾਜ਼ਾਰਾਂ ਵਿੱਚ, ਸੱਥਾਂ ਵਿੱਚ, ਨਗਰਾਂ ਤੇ ਮੁਹੱਲਿਆਂ ਵਿੱਚ ਦੇਖਿਆ ਜਾ ਸਕਦਾ ਹੈ। ਸ਼੍ਰੋਮਣੀ Akali ਦਲ ਵੱਲੋਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਲਗਾਤਾਰ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਸਮੁੱਚੀ ਸ਼੍ਰੋਮਣੀ Akali ਦਲ ਦੀ ਲੀਡਰਸ਼ਿਪ ਚੋਣ ਪ੍ਰਚਾਰ ਕਰ ਰਹੀ ਹੈ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਵਿੱਚ। ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ 40 ਸਟਾਰ ਪ੍ਰਚਾਰਕ। ਉਧਰ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ 40 ਸਟਾਰ ਪ੍ਰਚਾਰਕ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਹਾਕਮ ਧਿਰ ਤਾਂ ਲਗਾਤਾਰ ਆਪਣੀ ਸਾਰੀ ਤਾਕਤ ਝੋਕ ਰਹੀ ਹੈ। ਆਖਰੀ ਲਾਲਚ ਵੀ ਦੇ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਦੁਆਰਾ, ਭਈ 23 ਨੂੰ ਨਤੀਜੇ ਆਉਣਗੇ ਤੇ 24 ਨੂੰ ਇਹ ਕੈਬਨਿਟ ਦੇ ਮੰਤਰੀ ਹੋਣਗੇ, ਇਹਨਾਂ ਨੂੰ ਵੱਡਾ ਅਹੁਦਾ ਦਿੱਤਾ ਜਾਵੇਗਾ। ਹਲਕਾ ਲੁਧਿਆਣਾ ਪੱਛਮੀ ਦੇ ਵਾਸੀਓ, ਤੁਹਾਨੂੰ ਵਿਧਾਇਕ ਦੇ ਨਾਲ ਨਾਲ ਇੱਕ ਮੰਤਰੀ ਵੀ ਮਿਲਣ ਜਾ ਰਿਹਾ ਹੈ। ਤੇ ਦੂਸਰੇ ਪਾਸੇ ਉਹਨਾਂ ਨੇ ਸਿੱਧਾ ਕੀਤਾ ਹੈ ਕਿ ਜੇਕਰ ਭਾਰਤ ਭੂਸ਼ਣ ਆਸ਼ੂ ਜਿੱਤਦੇ ਆ, ਭਾਈ ਤੁਹਾਡਾ 1% ਵੀ ਕੰਮ ਨਹੀਂ ਹੋਣਾ। ਇਹ ਵਿਰੋਧੀ ਧਿਰ ਹੈ, ਅਸੀਂ ਇਹਨਾਂ ਦਾ ਕੰਮ ਕਰਨਾ ਹੀ ਨਹੀਂ। ਤੁਸੀਂ ਪਿਛਲੇ 1.5 ਸਾਲਾਂ ਦੇ ਵਿੱਚ ਡਿਵੈਲਪਮੈਂਟ ਦੇਖਣਾ ਚਾਹੁੰਦੇ ਹੋ ਕਿ ਜਾਂ ਤੁਸੀਂ ਕਹਿੰਦੇ ਹੋ ਕਿ ਸਾਡੇ ਹਲਕੇ ਦੇ ਕੰਮ ਹੀ ਨਾ ਰੁਕਣ? ਡਿਵੈਲਪਮੈਂਟ ਦਾ, ਵਿਕਾਸ ਦੇ ਨਾਮ ਤੇ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੋਟਾਂ ਮੰਗੀਆਂ ਜਾ ਰਹੀਆਂ ਨੇ ਹਲਕਾ ਲੁਧਿਆਣਾ ਪੱਛਮੀ ਦੇ ਲੋਕਾਂ ਦੇ ਕੋਲੋਂ। ਆਖਰੀ ਦਾਅ ਖੇਡ ਦਿੱਤਾ ਗਿਆ ਹੈ, ਆਖਰੀ ਪੱਤੇ ਖੋਲ੍ਹ ਦਿੱਤੇ ਗਏ ਨੇ, ਮੰਤਰੀ ਪੁਣੇ ਦਾ ਲਾਲਚ ਦੇ ਦਿੱਤਾ ਗਿਆ ਹੈ, ਜਿਸ ਤਰ੍ਹਾਂ ਹਲਕਾ ਜਲੰਧਰ ਪੱਛਮੀ ਦੇ ਦਿੱਤਾ ਸੀ ਮਹਿੰਦਰ ਪਾਲ ਭਗਤ ਨੂੰ ਲੈ ਕੇ, ਕਿਉਂਕਿ ਸ਼ੀਤਲ ਅੰਗੁਰਾਲ ਉੱਥੇ ਜਿੱਤਦੇ ਸੀ, ਹਿੰਦੂ ਵੋਟ ਉੱਥੇ ਜ਼ਿਆਦਾ ਸੀ, ਲੇਕਿਨ ਉਹੀ ਲਾਲਚ ਹੁਣ ਇੱਥੇ ਦੇ ਦਿੱਤਾ ਗਿਆ ਹੈ। ਤਿੰਨ ਉਮੀਦਵਾਰ Congress, ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਤੋਂ ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ। ਇੱਕ ਸਿੱਖ ਚਿਹਰਾ ਹੈ, ਉਹ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ। ਸੂਤਰ ਦੱਸਦੇ ਨੇ ਕਿ ਜਿਸ ਤਰ੍ਹਾਂ ਦਾ ਲਾਲਚ ਮੰਤਰੀ ਪੁਣੇ ਦਾ ਦੇ ਦਿੱਤਾ ਗਿਆ ਹੈ, ਸੂਤਰਾਂ ਦੇ ਹਵਾਲੇ ਤੋਂ ਲੱਗ ਰਿਹਾ ਹੈ ਕਿ ਹੁਣ ਜਿੱਤ ਜਿਹੜੀ ਹੈ ਉਹ ਸੰਜੀਵ ਅਰੋੜਾ ਦੀ ਹੋਵੇਗੀ। ਸੰਜੀਵ ਅਰੋੜਾ ਦੇ ਹੱਕ ਵਿੱਚ 92 ਵਿਧਾਇਕ, ਜਿਹੜੇ ਵਿਧਾਇਕ ਨੇ, ਮੰਤਰੀ ਨੇ ਤੇ ਜਿੰਨੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਉਹ ਸੰਜੀਵ ਅਰੋੜਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੀ ਹੈ। ਇਸ ਕਰਕੇ ਸੰਜੀਵ ਅਰੋੜਾ ਦੀ ਜਿੱਤ ਜਿਹੜੀ ਹੈ ਪੱਕੀ ਹੋ ਗਈ ਹੈ ਲੁਧਿਆਣਾ ਪੱਛਮੀ ਤੋਂ, ਕਿਉਂਕਿ ਲੋਕ ਸੋਚ ਰਹੇ ਨੇ ਭਾਈ 1.5 ਸਾਲ ਦੇ ਵਿੱਚ ਜਿਹੜੇ ਮਾੜੇ ਮੋਟੇ ਕੰਮ ਰਹਿ ਜਾਣਗੇ, ਇਹ ਸੰਜੀਵ ਅਰੋੜਾ ਨੇਪਰੇ ਵੀ ਚਾੜ੍ਹ ਦੇਣਗੇ। ਵਿਧਾਇਕ ਦੇ ਨਾਲ ਨਾਲ ਹਲਕਾ ਲੁਧਿਆਣਾ ਦੇ ਵਾਸੀਆਂ ਨੂੰ ਨਾਲ ਕੈਬਨਿਟ ਮੰਤਰੀ ਵੀ ਮਿਲੇਗਾ। ਧੰਨਵਾਦ।